ਲਓ ਵੀ ਹੁਣ ਪੰਜਾਬ ਦੇ ਮੁੰਡਿਆਂ ਨੂੰ ਲੱਗ ਸਕਦਾ ਬਹੁਤ ਵੱਡਾ ਝਟਕਾ। ਜਿਹੜੇ ਤੁਸੀਂ ਬਾਜ਼ਾਰਾਂ 'ਚ ਰਹਿੰਦੇ ਹੋ, ਤਿੰਨ ਤਿੰਨ ਹਜ਼ਾਰ ਦੇ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ, Matu Shree Dastar, Putlighar ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਓ। ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਸਿਰਫ ਅੱਠ ਸੌ ਪਚਾਨਵੇਂ 'ਚ ਲੈ ਜਾਓ, ਉਹ ਵੀ ਸਿਲਾਈ ਕਰਕੇ ਦਵਾਂਗੇ। ਸਿਲਾਈ ਕਰਕੇ ਅੱਠ ਸੌ ਪਚਾਨਵੇਂ 'ਚ ਕੁੜਤਾ ਪਜਾਮਾ। ਇੱਕ ਹੋਰ ਗੱਲ ਸੁਣ ਲਓ, ਸਿਰਫ ਚੌਵੀ ਘੰਟੇ 'ਚ ਤਿਆਰ, ਚੌਵੀ ਘੰਟੇ ਦੇ ਵਿੱਚ ਸਿਲਾਈ ਕਰਕੇ ਦੇ ਦਿਆਂਗੇ। ਹੁਣ ਤਿੰਨ ਹਜ਼ਾਰ ਰੁਪਈਆ ਖਰਚਣ ਦੀ ਲੋੜ ਹੈ ਨਹੀਂ ਬਾਈ ਜੀ। ਤਿੰਨ ਹਜ਼ਾਰ ਦਾ ਕੁੜਤਾ ਪਜਾਮਾ ਅੱਠ ਸੌ ਪਚਾਨਵੇਂ ਦੇਈ ਇਹਨੂੰ ਲਿਖ ਕੇ ਲਾਤਾ, ਕਿਹੜਾ ਬੰਬ ਸੱਟਦਾ ਪੰਜਾਬ 'ਚ ਰੌਲਾ ਪੈ ਜਾਣਾ ਇਹ।
ਦੇਖੋ ਜੀ, ਸੁੱਟਤਾ ਬੰਬ ਵੱਡਾ। ਆ ਚੱਕੋ, ਕੁੜਤੇ ਪਜਾਮੇ ਦੀ ਕੁਆਲਿਟੀ ਚੈੱਕ ਕਰ ਲਓ। ਵੱਡੇ ਪਣੇ ਦਾ ਕੁੜਤਾ ਪਜਾਮਾ, ਉਹ ਲੋਕੀ ਹੋ ਗਏ ਹੈਰਾਨ। Matu Shree Dastar Putlighar ਤੇ ਅੱਠ ਸੌ ਪਚਾਨਵੇਂ ਦਾ ਕੁੜਤਾ ਪਜਾਮਾ ਸਟਿਚ ਕਰਕੇ।
ਦੇਖੋ ਜੀ, ਜਿਹੜੇ ਸਾਡੇ ਉੱਚੇ ਲੰਮੇ ਛੈਲ ਛਬੀਲੇ ਗੱਭਰੂ ਭਰਾ ਆ, ਆਹ ਦੇਖੋ ਜੀ, ਐਦਾਂ ਟੌਰਾਂ ਕੱਢ ਦਿਆਂਗੇ, ਐਦਾਂ ਟੌਰਾਂ, ਰੰਗ ਜਿਹੜਾ ਮਰਜ਼ੀ ਲੈ ਜਾਓ ਅੱਠ ਸੌ ਪਚਾਨਵੇਂ ਚ। ਆਹ ਦੇਖੋ ਬੁਲਬੁਲ ਦੇ ਬੱਚਿਆਂ ਵਰਗੇ ਰੰਗ ਆ, ਦੇਖੋ ਆਹ ਦੇਖੋ, ਪਿਆਰ ਸੇ ਪਿਆਰ ਸੇ।
ਰੰਗਾ ਮੇਚੀ ਭਾਜੀ ਭਾਜੀ ਗੋਲਡ ਸਕਿਨ, ਪਿਸਤਾ ਗ੍ਰੀਨ, ਵਾਈਟ, ਸਕਾਈ, ਸਕਿਨ, ਜਿੰਨੇ ਮਰਜ਼ੀ ਰੰਗ। ਆ ਚੱਕੋ, ਉਹ ਆ ਗਿਆ ਤਿੰਨ ਦਿਨਾਂ ਦਾ। ਉਹ ਤਿੰਨ ਦਿਨ, ਸਿਰਫ ਤਿੰਨ ਦਿਨ, ਤਿੰਨ ਦਿਨ, ਤਿੰਨ ਦਿਨ, ਤਿੰਨ ਦਿਨ ਮੇਲਾ ਲਾਤਾ ਅੱਠ ਸੌ ਪਚਾਨਵੇਂ ਦਾ, ਤਿੰਨ ਹਜ਼ਾਰ ਵਾਲਾ ਅੱਠ ਸੌ ਪਚਾਨਵੇਂ ਦਾ ਲੈ ਜਾਓ।
ਲਓ ਜੀ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, ਦੋ ਜੂਨ ਤੱਕ ਵੱਡੇ ਫਾਇਦੇ ਕਰ ਦੇਣੇ ਆ। ਵੋਟਾਂ ਤੋਂ ਪਹਿਲਾਂ ਪਹਿਲਾਂ ਕੱਢ ਲਓ ਟੌਰਾਂ। ਚਿੱਟੇ ਰੰਗ ਦੇ ਕੁੜਤੇ ਪਜਾਮੇ ਮਹਾਰਾਜ, ਚਿੱਟੇ ਰੰਗ ਦੇ ਕੁੜਤੇ ਪਜਾਮੇ ਦੇਖੋ, ਚਿੱਟੇ ਰੰਗ ਦੇ ਵਿੱਚ ਕਿੰਨੇ ਤਰ੍ਹਾਂ ਦੇ ਥਾਨ ਹੈਗੇ ਆ। ਬਹੁਤ ਵੱਡੀਆਂ ਆਫਰਾਂ ਲੱਗ ਗਈਆਂ, ਸਪੈਸ਼ਲ ਆਫਰ ਲਾਤੀ ਆ। ਉਸ ਤੋਂ ਇਲਾਵਾ ਸਾਡੇ ਕੋਲ ਇਹ ਨਹੀਂ ਅੱਠ ਸੌ ਪਚਾਨਵੇਂ ਆ, ਤੁਸੀਂ ਬਾਰਾਂ ਸੌ ਰੁਪਏ ਦਾ ਲੈਣਾ, ਤੁਸੀਂ ਪੰਦਰਾਂ ਸੌ ਦਾ ਲੈਣਾ। ਸਾਡੇ ਕੋਲ ਆ ਦੇਖੋ, ਜਿਹੜੇ ਬਾਜ਼ਾਰ 'ਚ ਅੱਠ ਅੱਠ ਹਜ਼ਾਰ ਰੁਪਏ ਦੇ ਕੁੜਤੇ ਪਜਾਮੇ, ਸਾਡੇ ਕੋਲ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣੇ ਆ। ਆਫਰ ਚੱਲਦੀ ਆ ਐਤਵਾਰ ਤੱਕ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, ਜਿੱਥੇ ਦੋ ਜੂਨ ਤੱਕ ਵੱਡੇ ਫਾਇਦੇ ਕਰਨੇ। ਕੁੜਤੇ ਪਜਾਮੇ ਦਾ ਫਾਇਦੇ ਕਰਤੇ ਆ, ਵਾਈਟ ਰੰਗ ਦੇ ਕੁੜਤੇ ਪਜਾਮੇ ਆਹ ਦੇਖੋ, ਜਿਹੜਾ ਮਰਜ਼ੀ ਕਲਰ ਲੈ ਜਾਓ, ਕਲਰਫੁੱਲ ਕੁੜਤੇ ਪਜਾਮੇ।
ਬਲੈਕ ਕਲਰ,
ਆਹ ਦੇਖੋ ਜੀ, ਜਿਹੜੇ ਬਲੈਕ ਪਾਉਣ ਦੇ ਸ਼ੌਕੀਨ ਆ।
ਬਲੈਕ ਕਲਰ ਦੇ ਦੇਖੋ, Giza cotton, paper cotton, linen, matty black ਦੇ ਵਿੱਚ ਬਹੁਤ ਰੇਂਜ ਆ। ਰੰਗਾ ਮੇਚੀ ਗੀਜ਼ਾ 'ਚ, ਮੈਟੀ 'ਚ ਕੁੜਤਾ ਪਜਾਮਾ ਅੱਠ ਸੌ ਪਚਾਨਵੇਂ ਤੋਂ ਸ਼ੁਰੂ ਆ, ਪਰ ਪੰਦਰਾਂ ਸੌ, ਸੋਲਾਂ ਸੌ, ਦੋ ਹਜ਼ਾਰ ਤੱਕ ਸਾਰੀਆਂ ਵੈਰਾਈਟੀਆਂ।
ਦੇਖੋ ਜੀ, ਕੁੜਤੇ ਪਜਾਮਿਆਂ ਦੇ ਨਾਲ ਨਾਲ ਸ਼ਰਟਾਂ ਦੇ ਵਿੱਚ ਦੇਖੋ, ਤੁਸੀਂ ਪਲੇਨ ਲੈ ਲਓ, ਤੁਸੀਂ ਚੈੱਕ ਲੈ ਜਾਓ, ਤੁਸੀਂ ਲਾਈਨਿੰਗ ਵਾਲੀਆਂ ਲੈ ਜਾਓ, ਤੁਸੀਂ ਪ੍ਰਿੰਟ ਲੈ ਜਾਓ, ਸ਼ਰਟਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹਿਊਜ ਵੈਰਾਈਟੀ ਆ ਗਈ ਆ।
ਰਾਇਲ ਕਲਾਸ।
ਸਾਡੇ ਕੋਲ ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਆ, ਜਿਹੜੀ ਬਾਜ਼ਾਰ 'ਚ ਬਾਰਾਂ ਸੌ, ਗਿਆਰਾਂ ਸੌ, ਇੱਕ ਹਜ਼ਾਰ 'ਚ ਮਿਲਦੀ ਆ। ਆਹ ਦੇਖੋ, ਕੱਪੜੇ ਵੀ ਚੈੱਕ ਕਰ ਲਓ, ਟੌਪ ਟੌਪ ਦੇ ਕੱਪੜੇ ਦੇ ਰਹੇ ਆ ਸਿਰਫ ਚਾਰ ਦਿਨ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, ਵੱਡੇ ਫਾਇਦੇ ਕਰਾਂਗੇ, ਵੱਡੇ ਫਾਇਦੇ।
ਆਹ ਚੱਕੋ ਜੀ ਕੋਟ ਪੈਂਟ, ਜਿਹੜਾ ਦਸ ਦਸ ਬਾਰਾਂ ਬਾਰਾਂ ਹਜ਼ਾਰ ਦਾ ਟੂ ਪੀਸ ਕੋਟ ਪੈਂਟ ਪੈਂਦਾ ਆ, ਉਨੱਤੀ ਸੌ ਪਚਾਨਵੇਂ ਸਟਿਚ ਕਰਕੇ। ਕੱਪੜਾ ਚੈੱਕ ਕਰ ਲਓ, ਕੱਪੜਾ ਮੂੰਹੋਂ ਬੋਲੂਗਾ, ਸਮਾਈ ਮੂੰਹੋਂ ਬੋਲੂਗੀ। ਆ ਚੱਕੋ, ਪੰਦਰਾਂ ਪੰਦਰਾਂ ਹਜ਼ਾਰ ਉਨੱਤੀ ਸੌ ਪਚਾਨਵੇਂ ਜੇ ਸਟਿਚ ਕਰਕੇ ਲੈ ਜਾਓ। ਟੈਨਸ਼ਨ ਨਹੀਂ ਕੱਪੜਾ ਕਿੱਥੋਂ ਲੈਣਾ, ਟੈਨਸ਼ਨ ਨਹੀਂ ਸਵਾਉਣਾ ਕਿੱਥੋਂ ਆ। ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ ਦਾ ਲੈ ਜਾਓ, ਚੈਲੰਜ ਵੱਡੇ ਕਰਤੇ ਆ।
ਲਓ ਜੀ, ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾਵਾਂ ਲਈ ਵੱਡੀ ਆਫਰਾਂ। ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਪੱਗਾਂ 'ਚ ਰੂਬੀਆ ਫੁੱਲਵੈਲ ਦੇ ਰੰਗ ਹੈਗੇ ਆ, ਤੁਸੀਂ ਲੈ ਜਾਓ। ਰੰਗ ਫੇਟ ਹੋਵੇ, ਡੱਬ ਹੋਵੇ, ਤੁਸੀਂ ਤਿੰਨ ਮਹੀਨੇ 'ਚ ਬਦਲ ਕੇ ਨਵਾਂ ਲੈ ਕੇ ਜਾ ਸਕਦੇ ਆ। ਸੋ ਬਹੁਤ ਵੱਡੇ ਫਾਇਦੇ, ਤੁਸੀਂ ਫੁੱਲਵੈਲ ਲੈ ਜਾਓ, ਰੂਬੀਆ ਲੈ ਜਾਓ, ਲਾਈਨਿੰਗ ਦਾ ਕੱਪੜਾ ਲੈ ਜਾਓ, ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਲੈਣੀਆਂ, ਟਾਈਆਂ ਲੈ ਜਾਓ। ਹਰ ਕਿਸੇ ਦਾ ਵੱਡਾ ਫਾਇਦਾ ਅਸੀਂ ਕਰ ਰਹੇ ਹਾਂ।
ਦੇਖੋ ਜੀ, ਅੱਠ ਸੌ ਪਚਾਨਵੇਂ ਦੀ ਸੇਲ ਆ, ਅੱਠ ਸੌ ਪਚਾਨਵੇਂ ਦੀ ਸਭ ਤੋਂ ਵੱਡੀ ਸੇਲ ਆ ਇਤਿਹਾਸ ਦੀ, ਚਾਰ ਦਿਨਾਂ ਦੀ ਸੇਲ ਆ। ਉਹ ਚਾਰ ਦਿਨਾਂ ਦੀ ਸੇਲ ਆ ਵੀਰੋ। ਆ ਚੱਕੋ ਕੁੜਤੇ ਪਜਾਮੇ ਸੀਤੇ ਸਤਾਏ, ਚਾਰ ਦਿਨਾਂ ਦੀ ਸੇਲ ਆ, ਸਟਿਚ ਕਰਕੇ ਦੇ ਦਾਂਗੇ, ਚੌਵੀ ਘੰਟੇ 'ਚ ਬਣਾ ਕੇ ਦੇ ਦਾਂਗੇ, ਕਿਤੇ ਹੋਰ ਜਾਣ ਦੀ ਲੋੜ ਨਹੀਂ ਆ। Matu Shree Dastar Putlighar ਆਉਣਾ, ਚਾਰ ਦਿਨ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ। ਆ ਜਾਓ, ਆ ਜਾਓ, ਆ ਜਾਓ।
ਹੋਰ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਲੁੱਟ ਆਪਣੀ ਕਰਾ ਲਿਓ ਨਾ, ਠੱਗੀ ਮਰਾ ਲਿਓ ਨਾ, ਸਿੱਧੇ ਆ ਜਾਓ Matu Shree Dastar, Putlighar ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ। ਨੰਬਰ ਸਕਰੀਨ ਤੇ ਆ। ਚਾਰ ਦਿਨ ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਅੱਠ ਸੌ ਪਚਾਨਵੇਂ ਚ ਸਿਲਾਈ ਸਮੇਤ ਸਿਰਫ ਚੌਵੀ ਘੰਟਿਆਂ 'ਚ ਸਿਲਾਈ ਕਰਕੇ ਦੇ ਦਿਆਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Putlighar ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ।